ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ, ਕਿਉਂਕਿ ਅਰਦਾਸ ਹੀ ਵੱਡੀ ਆਸ ਹੈ। ਇਹ ਅਰਦਾਸਾਂ ਦੇ ਜ਼ਰੀਏ, ਜਿਵੇਂ ਕਹਿੰਦੇ ਨਾ, ਗੁਰਬਾਣੀ ਦਾ ਪਾਵਨ ਸ਼ਬਦ ਵੀ ਹੈ, "ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।" ਕਹਿੰਦੇ, "मंजूर करता है खुदा अरदास जब दिल से होती है, मुश्किल तो यही है, ये बड़ी मुश्किल से होती है।" ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ, ਪਰ ਇਹ ਹੈ ਵੀ ਜੇ ਕੋਈ ਭਾਵਨਾ ਲੈ ਕੇ, ਦੇਖੋ, ਆਪਣੇ ਘਰਾਂ ਲਈ, ਆਪਦੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਹੈ, ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ, ਖੈਰ ਕਿਸੇ ਲਈ ਮੰਗਦੇ ਨੇ। ਸੋ ਅਸੀਂ ਅੱਜ ਰੱਬ ਅੱਗੇ ਇਹੀ ਅਰਦਾਸ ਕਰਕੇ ਸਾਰੇ ਆਏ ਹਾਂ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ, ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿਤੇ ਭੈਣ ਦਾ ਘਰ ਵਾਲਾ ਹੈ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ, ਤੇ ਉੱਥੇ ਤੇ ਇਹਨਾਂ ਸਾਰਿਆਂ ਤੋਂ ਉੱਪਰ ਹੈ ਜਿਹੜਾ ਉਹ ਇੱਕ ਪਹਿਲਾਂ ਪੰਜਾਬ ਦਾ ਪੁੱਤ ਵੀ ਹੈ, ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ, ਸੋਹਣੇ ਗੀਤਾਂ ਰਾਹੀਂ, ਸੱਭਿਅਕ ਗੀਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ।